ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰੈਡਾਂ ਦੀ ਤੇ ਬਿਸਕੁਟਾਂ ਦੀ ਬਰਫੀ ਬਣਾਵਾਂਗੇ, ਬਹੁਤ ਵਧੀਆ। ਬਰੈਡ ਹੈ ਤੇ ਬਰਫੀ ਬਿਸਕੁਟ ਹੈ, ਇਹਨਾਂ ਦੀ ਆਪਾਂ ਵੇਖੀ ਨਾ ਬਰਫੀ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲਾ ਦਿਆਂਗੇ ਪਾਸਿਆਂ ਤੋਂ। ਇਸ ਤਰ੍ਹਾਂ ਲਾ ਦਿਆਂਗੇ। ਇਸ ਤਰ੍ਹਾਂ ਸਾਰੇ ਕਰ ਲਾਂਗੇ ਆਪਾਂ, ਲਾ ਲਾਂਗੇ। ਲਓ ਆਪਾਂ ਆਹ ਸਾਰਾ ਬਰਾਊਨ ਬਰਾਊਨ ਲਾਤਾ ਸਾਰੇ ਬ੍ਰੈਡਾਂ ਨਾਲੋਂ, ਤੇ ਹੁਣ ਆਪਾਂ ਬਿਸਕੁਟ ਕੱਢਾਂਗੇ ਬਾਹਰ। ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਦੇਸੀ, 2 ਚਮਚੇ ਘਿਓ ਦੇ। ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਦੁੱਧ ਪਾਵਾਂਗੇ। ਜਿੰਨਾ ਕੁ ਲੋੜ ਆ ਓਨਾ ਕੁ ਪਾਵਾਂਗੇ।
ਹੁਣ ਆਪਾਂ ਥੋੜਾ ਜਿਹਾ ਰੰਗ ਪਾਵਾਂਗੇ ਲੱਡੂਆਂ ਵਾਲਾ। ਜਦੋਂ ਦੁੱਧ ਰਿੱਝਣ ਲੱਗ ਗਿਆ, ਫਿਰ ਆਪਾਂ ਬਰੈੱਡ ਬਿਸਕੁਟ ਪਾਵਾਂਗੇ। ਲਓ, ਆਪਣਾ ਦੁੱਧ ਗਰਮ ਹੋ ਗਿਆ, ਰਿੱਝਣ ਲੱਗ ਗਿਆ ਤੇ ਹੁਣ ਆਪਾਂ ਬਰੈੱਡ ਪਾਵਾਂਗੇ। ਪਹਿਲਾਂ ਬਿਸਕੁਟ ਪਾਵਾਂਗੇ। ਹੁਣ ਆਪਾਂ ਬਰੈੱਡ ਪਾਵਾਂਗੇ। ਮੱਠੀ ਮੱਠੀ ਅੱਗ ਤੇ ਬਣਾਵਾਂਗੇ, ਥੋੜੀ ਥੋੜੀ ਅੱਗ ਤੇ, ਜ਼ਿਆਦਾ ਅੱਗ ਨਹੀਂ ਬਾਲਦੇ। ਦੁੱਧ ਆਪਾਂ ਥੋੜਾ ਜਿਹਾ ਹੋਰ ਪਾਵਾਂਗੇ, ਵਿੱਚੋਂ ਰੱਖ ਲਿਆ ਸੀਗਾ। ਬਹੁਤ ਵਧੀਆ ਬਰਫੀ ਬਣੂਗੀ ਬਰੈਡਾਂ ਦੀ ਤੇ ਬਿਸਕੁਟਾਂ ਦੀ। ਹੁਣ ਆਪਾਂ ਖੰਡ ਵੀ ਪਾਵਾਂਗੇ, ਦੇਸੀ ਖੰਡ ਹੈ।
ਲਓ, 10-15 ਮਿੰਟ ਹੋ ਗਏ ਬਰਫੀ ਬਣੀ ਜਾਂਦੀ ਨੂੰ। ਆਪਾਂ 5 ਕੁ ਮਿੰਟ ਆਪਾਂ ਹੋਰ ਸੇਕ ਲਵਾਵਾਂਗੇ। ਮੱਠੀ ਮੱਠੀ ਅੱਗ ਰੱਖੀ, ਜ਼ਿਆਦਾ ਅੱਗ ਨਹੀਂ ਆਪਾਂ ਕਰੀ। ਲਓ, ਹੁਣ ਬ੍ਰੈਡਾਂ ਦਾ ਸਮਾਨ ਤਿਆਰ ਹੋ ਗਿਆ ਆਪਣਾ ਬਰਫੀ ਬਣਾਉਣ ਵਾਸਤੇ। ਹੁਣ ਆਪਾਂ ਲਾਵਾਂਗੇ। ਥਾਲੀ ਨੂੰ ਆਪਾਂ ਤੇਲ ਲਾਵਾਂਗੇ, ਥੋੜਾ ਥੋੜਾ ਲਾਵਾਂਗੇ। ਹੁਣ ਆਪਾਂ ਥਾਲੀ 'ਚ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦਿਆਂਗੇ। ਕੋਈ ਕੋਈ ਮਾੜੀ ਮਾੜੀ ਗੰਢ ਜੀ, ਮਾੜੀ ਜੀ ਗੰਢ ਹੈ ਬਿਸਕੁਟ ਦੀ ਕੋਈ ਕੋਈ, ਉਹ ਸਾਰੀਆਂ ਖੁਰ ਗਈਆਂ।
ਲਓ, ਆਪਾਂ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਤੇ ਠੰਡੇ ਥਾਂ ਰੱਖਾਂਗੇ, ਫਰਿੱਜ 'ਚ ਰੱਖਾਂਗੇ ਠਾਰ ਕੇ। ਫਿਰ ਆਪਾਂ ਅੱਧਾ ਘੰਟਾ ਰੱਖਾਂਗੇ ਵਿੱਚ, ਅੱਧਾ ਪੌਣਾ ਘੰਟਾ, ਫਿਰ ਆਪਾਂ ਕੱਢਾਂਗੇ। ਚੰਗੀ ਤਰ੍ਹਾਂ ਪੱਧਰ ਕਰ ਲਿਆ ਸਾਰਾ ਤੇ ਆਹ ਬਦਾਮ ਤੇ ਕਾਜੂ ਇਹ ਆਪਾਂ ਉੱਤੇ ਲਾਵਾਂਗੇ, ਕੱਟ ਕੇ ਰੱਖੇ ਹੋਏ ਐ। ਫਿਰ ਤੁਹਾਨੂੰ ਅੱਧੇ ਘੰਟੇ ਬਾਅਦ ਕੱਟ ਕੇ ਦਿਖਾਵਾਂਗੇ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖਾਂਗੇ, ਕੁਛ ਠੰਡਾ ਹੋਇਆ ਹੈ। ਲਓ, ਹੁਣ ਆਪਣੀ ਬਰਫੀ ਠੰਡੀ ਹੋ ਗਈ ਤੇ ਹੁਣ ਆਪਾਂ ਇਹਨੂੰ ਕੱਟਾਂਗੇ। ਪਹਿਲਾਂ ਪਾਸਿਆਂ ਤੋਂ ਐਂ ਕੱਟ ਦਿਆਂਗੇ। ਹੁਣ ਆਪਾਂ ਐਂ ਕੱਟਾਂਗੇ। ਇਸ ਤਰ੍ਹਾਂ ਕੱਟ ਦਿਆਂਗੇ। ਆਪਾਂ ਖੁਰਚਣੇ ਨਾਲ ਕੱਢਾਂਗੇ। ਬਹੁਤ ਵਧੀਆ ਬਰਫੀ ਬਣੀ ਹੈ। ਸਾਫ ਸਾਫ ਪੀਸ ਆਪਾਂ ਸਾਰੇ ਕੱਢ ਲਾਂਗੇ।
ਬਰੈੱਡਾਂ ਦੀ ਤੇ ਬਿਸਕੁਟਾਂ ਦੀ ਬਰਫੀ ਬਹੁਤ ਵਧੀਆ ਬਣੀ ਹੈ। ਬਹੁਤ ਬਹੁਤ ਸਵਾਦ ਬਣੀ ਹੈ। ਖਾ ਕੇ ਤਾਂ ਇਹ ਦੇਖੀ ਨਹੀਂ, ਪਰ ਲੱਗਦੀ ਹੈ ਬਹੁਤ ਸਵਾਦ ਬਣੀ ਹੋਊਗੀ। ਲਓ, ਆਪਾਂ ਸਾਰੇ ਪੀਸ ਸਾਫ਼ ਸਾਫ਼ ਕੱਢ ਲਏ ਤੇ ਵੇਖੋ ਕਿੱਡੀ ਵਧੀਆ ਬਣੀ ਹੈ ਬਰਫੀ। ਤੁਹਾਨੂੰ ਖਾ ਕੇ ਵੀ ਦਿਖਾਵਾਂਗੇ। ਬਹੁਤ ਵਧੀਆ ਬਣੀ ਹੈ, ਬਹੁਤ ਸਵਾਦ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।